ਇਹ ਹੈ ਜੀ ਛੋਟਾ ਦਰਬਾਰ ਸਾਹਿਬ, ਗੁਰੂ ਨਾਨਕ ਦਰਬਾਰ, Hong Kong. ਪਹਿਲਾਂ ਇਹ ਪੁਰਾਣਾ ਸੀ, ਹੁਣ ਇਹ ਨਵਾਂ ਤਿਆਰ ਹੋ ਗਿਆ, ਜਿੱਥੇ ਪ੍ਰਕਾਸ਼ ਹੋਣਾ ਗੁਰੂ ਸਾਹਿਬ ਜੀ ਦਾ, ਅਖੰਡ ਪਾਠ ਸਾਹਿਬ ਆਰੰਭ ਹੋਣੇ। ਇੱਥੇ ਹੱਥ ਧੋਣੇ ਆ, ਇੱਥੇ ਪੈਰ ਧੋਣੇ ਆ। ਤੇ ਬਹੁਤ ਸੋਹਣਾ ਬਣਾਇਆ ਹੋਇਆ। ਇੱਥੇ ਸਾਊਂਡ ਸਿਸਟਮ ਵੇਖੋ ਤੁਸੀਂ, ਆਪਣੇ ਸਾਊਂਡ ਸਿਸਟਮ ਕਿਹੋ ਜਿਹੇ ਹੁੰਦੇ ਆ, ਜਮਾਂ ਗੰਦੇ ਬਕਸੇ, ਜਿਨ੍ਹਾਂ ਵਿੱਚ ਬੋਲਣ ਨੂੰ ਜੀਅ ਨਹੀਂ ਕਰਦਾ ਹੁੰਦਾ। ਇੱਥੇ ਸਾਊਂਡ ਸਿਸਟਮ ਦਾ ਪਹਿਲਾਂ ਧਿਆਨ ਰੱਖਿਆ ਜਾਂਦਾ, ਸਭ ਤੋਂ ਪਹਿਲਾਂ ਸਾਊਂਡ ਸਿਸਟਮ ਹੀ ਲੱਗਿਆ, ਬਾਕੀ ਮੈਟਿੰਗ ਵਗੈਰਾ ਬਾਅਦ 'ਚ ਹੋਈ ਤਿਆਰ। ਤੇ ਆਹ ਲਓ ਜੀ, ਇਹ ਆ ਛੋਟਾ ਇੱਕ ਬਕਸਾ ਉਹ ਲੱਗਾ, ਚਾਰ ਏਸੀ ਲੱਗੇ ਆ ਜੀ। ਵੇਖੋ ਕਿੰਨਾ ਸ਼ਾਨਦਾਰ ਦਰਬਾਰ ਬਣਾਇਆ। ਇੱਕ ਆਹ ਏਸੀ ਲੱਗਾ, ਇੱਕ ਆਹ ਲੱਗਾ ਜੀ ਏਸੀ। ਉੱਧਰ ਕੱਲਾ ਹੁਣ ਸੰਡੇ ਨੂੰ, ਐਤਵਾਰ ਨੂੰ ਪ੍ਰਕਾਸ਼ ਹੋਇਆ ਕਰੂਗਾ, ਜਿੱਦਣ ਦੀਵਾਨ ਸਜਿਆ ਕਰਨਗੇ। ਬਾਕੀ ਸਾਰੇ ਪ੍ਰੋਗਰਾਮ ਇੱਥੇ ਹੋਇਆ ਕਰਨਗੇ। ਆਹ ਲਓ ਜੀ, ਇੱਥੇ ਚੰਦੋਆ ਸਾਹਿਬ, ਇਹ ਗੁਰੂ ਸਾਹਿਬ ਦਾ ਤਖਤ। ਆਹ ਝੂਮਰ ਵੇਖੋ ਕਿੱਡਾ ਸੋਹਣਾ ਲੱਗਿਆ। ਤਿਆਰੀ ਕਰਨ ਲੱਗੇ ਆ। ਆਹ ਮਗਰਲੀ ਸਾਈਡ। ਆਹ ਸਾਊਂਡ ਸਿਸਟਮ ਆ, ਵੇਖੋ ਕਿੱਡਾ ਕਮਾਲ ਦਾ ਸਾਊਂਡ ਸਿਸਟਮ, ਆਟੋਮੈਟਿਕ ਸਾਰਾ। ਇੱਦਾਂ ਦੇ ਸਾਊਂਡ ਸਿਸਟਮ ਚਾਹੀਦੇ ਆਪਣੇ ਪੰਜਾਬ ਦੇ ਵਿੱਚ। ਇਹ ਸੱਚਖੰਡ ਸਾਹਿਬ ਆ ਜੀ। ਇਹ ਸੱਚਖੰਡ ਸਾਹਿਬ, ਦੋ ਏਸੀ ਲੱਗੇ ਆ, ਦੋ ਬੈੱਡ ਲੱਗੇ ਗੁਰੂ ਸਾਹਿਬ ਜੀ ਵਾਸਤੇ। ਏਸੀ ਚੱਲ ਪਏ। ਇਹ ਅਲਮਾਰੀ ਹੈ ਜੀ, ਗੁਰੂ ਸਾਹਿਬ ਜੀ ਦੇ ਰੁਮਾਲੇ ਰੱਖਣ ਵਾਸਤੇ। ਇਹ ਸ਼ਾਇਦ ਚੌਰ ਸਾਹਿਬ ਰੱਖਣ ਵਾਸਤੇ ਆ। ਇੱਦਾਂ ਇੱਥੇ ਬਣਾਉਂਦੇ ਆ ਚੰਦੋਆ ਸਾਹਿਬ ਲਾਉਣ ਵਾਸਤੇ। ਇੱਥੇ ਚੰਦੋਆ ਸਾਹਿਬ ਲੱਗੂਗਾ।
ਇੱਕ ਇਹ ਕਮਰਾ, ਇਹ ਇੱਥੇ ਵੀ ਜਿਵੇਂ ਕੋਈ ਸਹਿਜ ਪਾਠ, ਅਖੰਡ ਪਾਠ ਸਾਹਿਬ ਇਸ ਕਮਰੇ ਵਿੱਚ ਆਰੰਭ ਹੋਇਆ ਕਰੂਗਾ। ਠੀਕ ਹੈ ਜੀ। ਇਹ ਇੱਥੇ ਬਾਹਰ ਨਿਕਲਣ ਵਾਸਤੇ, ਇੱਧਰੋਂ ਬਾਹਰ ਨਿਕਲਣ ਵਾਸਤੇ। ਇੱਥੇ ਵੀ ਅਜੇ ਮੈਟਿੰਗ ਹੋਊਗੀ। ਇਹ ਛੋਟਾ ਦਰਬਾਰ ਸਾਹਿਬ, ਇੱਥੇ ਅੱਜ ਤੋਂ ਗੁਰੂ ਸਾਹਿਬ ਪ੍ਰਕਾਸ਼ ਹੋਣਗੇ। ਵੱਡੇ ਦਰਬਾਰ 'ਚ ਇਕੱਲੇ ਐਤਵਾਰ ਹੀ ਆਰੰਭ ਹੋਇਆ ਕਰਨਗੇ ਸਾਹਿਬ, ਪ੍ਰਕਾਸ਼ ਹੋਇਆ ਕਰਨਗੇ ਤੇ ਦੀਵਾਨ ਸਜਿਆ ਕਰਨਗੇ। ਜੇ ਦਰਬਾਰ ਸਾਹਿਬ ਸੋਹਣਾ ਲੱਗਿਆ, ਲਾਈਕ ਕਮੈਂਟ ਜ਼ਰੂਰ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਜੀ, ਹੋ ਗਈ ਤਿਆਰੀ।
ਇੱਥੇ ਜੇ ਦੇਖ, ਮੇਰੇ ਯਾਦ ਆ, ਦੇਗ ਵਾਲਾ ਮੇਰੇ ਇੱਥੇ ਹੁੰਦਾ ਸੀਗਾ, ਪਾਣੀ ਵਾਲੀ ਢੋਲੀ ਰੱਖਿਆ ਨੇ। ਉਹ ਮੈਨੂੰ ਨਹੀਂ ਪਤਾ, ਮੈਂ ਪਹਿਲੀ ਵਾਰੀ ਆਇਆ, ਮੈਂ ਕਿਤੇ ਕੁੰਭੜਾ ਜ਼ਿਆਦਾ ਕਿਤੇ ਹੱਥ ਨਾਲ ਵਾਸਤੇ ਰੱਖਿਆ, ਹੁਣ ਛੱਡੀ ਡਿਊਟੀ ਹੈਂ? ਕਿੱਥੇ? ਹਾਂ।